ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਅਸੀਂ ਅਚਾਰ ਦੀ ਰੈਸਪੀ ਸ਼ੇਅਰ ਕਰਾਂਗੇ। ਮੈਂ ਤੁਹਾਨੂੰ ਦੱਸਾਂਗੀ ਮੇਰੀ ਮੰਮੀ ਕਿਸ ਤਰ੍ਹਾਂ ਅਚਾਰ ਪਾਉਂਦੀ ਹੈ। ਮੇਰੇ ਮੰਮੀ ਦੇ ਹੱਥਾਂ ਦਾ ਅਚਾਰ ਬਹੁਤ ਹੀ ਸਵਾਦ ਹੁੰਦਾ ਹੈ। ਮੰਮੀ ਦੇ ਹੱਥਾਂ ਦਾ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ, ਭਾਵੇਂ ਤੁਸੀਂ ਇਸ ਨੂੰ 4-5 ਸਾਲ ਰੱਖ ਸਕਦੇ ਹੋ, ਤੁਹਾਡਾ ਅਚਾਰ ਕਦੇ ਵੀ ਖਰਾਬ ਨਹੀਂ ਹੋਏਗਾ। ਚਲੋ ਸ਼ੁਰੂ ਕਰਨੇ ਆ ਵੀਡੀਓ। ਵੀਡੀਓ ਤੇ ਐਂਡ ਤੱਕ ਬਣੇ ਰਹੋ ਜੀ। ਅਸੀਂ ਲਏ ਆ 5 ਕਿਲੋ ਲਸੂੜੇ। ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇੱਕ ਪਤੀਲੇ ਵਿੱਚ ਉਬਾਲ ਲਵਾਂਗੇ। ਇੱਕ ਵਾਰੀ ਹੀ ਸਾਰੇ ਲਸੂੜੇ ਪਤੀਲੇ ਵਿੱਚ ਨਹੀਂ ਆਉਣਗੇ, ਇਸ ਕਰਕੇ ਤੁਸੀਂ ਇਸ ਨੂੰ 2-3 ਵਾਰੀ ਕਰਕੇ ਉਬਾਲ ਸਕਦੇ ਹੋ। ਉਬਾਲ ਕੇ 2 ਦਿਨ ਧੁੱਪ ਵਿੱਚ ਅਸੀਂ ਇਸ ਨੂੰ ਚੰਗੀ ਤਰ੍ਹਾਂ ਸੁਕਾ ਲਵਾਂਗੇ। ਇਸ ਨੂੰ ਧੁੱਪ ਵਿੱਚ ਇਕੱਲੇ ਇਕੱਲੇ ਪਾਉਣਾ ਤਾਂ ਜੋ ਇਸ ਨੂੰ ਚੰਗੀ ਤਰ੍ਹਾਂ ਧੁੱਪ ਲੱਗ ਸਕੇ। ਜਦੋਂ ਇਸ ਨੂੰ ਧੁੱਪ ਲਵਾਉਣੀ ਆ, ਮੰਜੇ ਉੱਪਰ ਤੁਸੀਂ ਇੱਕ ਚਾਦਰ ਜਾਂ ਅਖਬਾਰਾਂ ਪਾ ਲਿਓ ਤਾਂ ਜੋ ਇਹ ਮੰਜੇ ਨਾਲ ਨਾ ਚਿਪਕੇ ਤੇ ਆਸਾਨੀ ਨਾਲ ਲੱਥ ਜਾਏ। ਅਸੀਂ ਇਸ ਨੂੰ ਦੋ ਧੁੱਪਾਂ ਲਵਾ ਲਈਆਂ ਨੇ। ਦੇਖੋ, ਇਹ ਚੰਗੀ ਤਰ੍ਹਾਂ ਸੁੱਕ ਗਏ ਨੇ। ਤੁਸੀਂ ਧੁੱਪ ਵਿੱਚ ਪਾਈਆ ਮੇਥਰੇ ਤੇ ਪਾਈਆ ਸੌਂਫ ਨੂੰ ਵੀ ਲਸੂੜਿਆਂ ਦੇ ਨਾਲ ਹੀ ਧੁੱਪ ਵਿੱਚ ਸੁਕਾ ਲੈਣਾ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ, ਇੱਕ ਇੱਕ ਕਰਕੇ ਸਾਫ਼ ਕਰਾਂਗੇ। ਤੁਸੀਂ ਇਹਨਾਂ ਨੂੰ ਗਿਟਕਾਂ ਕੱਢ ਕੇ ਜਾਂ ਗਿਟਕਾਂ ਸਣੇ ਵੀ ਅਚਾਰ ਪਾ ਸਕਦੇ ਹੋ। ਜੋ ਲਸੂੜੇ ਲੱਗੇ ਦੇ ਨੇ, ਉਹਨਾਂ ਦੀਆਂ ਅਸੀਂ ਗਿਟਕਾਂ ਕੱਢ ਲਈਆਂ ਜੀ। ਸੌਂਫ ਅਤੇ ਮੇਥਰੇ ਨੂੰ ਮਿਕਸੀ ਵਿੱਚ ਪੀਸ ਲਵਾਂਗੇ। ਹੁਣ ਇਸ ਵਿੱਚ ਪਾਵਾਂਗੇ ਅਸੀਂ ਹਲਦੀ ਤੇ ਲਾਲ ਮਿਰਚ। ਲਾਲ ਮਿਰਚ ਤੁਸੀਂ ਘਰ ਵਿੱਚ ਕੁੱਟੀ ਹੋਈ ਜਾਂ ਕੋਈ ਵੀ ਪੈਕਟ ਵਾਲੀ ਲੈ ਸਕਦੇ ਹੋ। ਹੁਣ ਅਸੀਂ ਪਾਵਾਂਗੇ ਨਮਕ। ਨਮਕ ਤੁਸੀਂ ਸਵਾਦ ਅਨੁਸਾਰ ਵੱਧ ਘੱਟ ਪਾ ਸਕਦੇ ਹੋ ਜੀ। ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਸ ਵਿੱਚ ਹੋਰ ਵੀ ਮਸਾਲੇ ਐਡ ਕਰ ਸਕਦੇ ਹੋ। ਹੁਣ ਅਸੀਂ ਇਸ ਵਿੱਚ ਪਾਵਾਂਗੇ ਪੀ ਮਾਰਕਾ ਤੇਲ, ਤਾਂ ਜੋ ਸਾਡੇ ਸਾਰੇ ਮਸਾਲੇ ਚੰਗੀ ਤਰ੍ਹਾਂ ਗਿੱਲੇ ਹੋ ਜਾਣ। ਮਸਾਲਿਆਂ ਵਿੱਚ ਤੇਲ ਕੱਚਾ ਪਾਉਣਾ ਜੀ। ਤੇਲ ਨਾਲ ਮਸਾਲੇ ਚੰਗੀ ਤਰ੍ਹਾਂ ਘੋਲ ਲਓ। ਮਸਾਲਾ ਸੁੱਕਾ ਨਹੀਂ ਹੋਣਾ ਚਾਹੀਦਾ, ਮਸਾਲਾ ਤੇਲ ਨਾਲ ਗਿੱਲਾ ਹੋਣਾ ਚਾਹੀਦਾ। ਮਸਾਲੇ ਨੂੰ ਹੱਥ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜੋ ਇਸ ਦੇ ਵਿੱਚ ਕੋਈ ਗੁਠਲੀ ਜਾਂ ਢੇਲੀ ਨਾ ਰਹਿ ਜਾਏ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਲਸੂੜੇ। ਲਸੂੜਿਆਂ ਨੂੰ ਪਾ ਕੇ ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰਾਂਗੇ ਤਾਂ ਜੋ ਸਾਰੇ ਮਸਾਲੇ ਇਹਦੇ ਵਿੱਚ ਰਲ ਜਾਣ।
ਜਦੋਂ ਸਾਰੇ ਮਸਾਲੇ ਲਸੂੜਿਆਂ ਨਾਲ ਲੱਗ ਜਾਣ ਤਾਂ ਇਸ ਨੂੰ ਇੱਕ ਡੱਬੇ ਵਿੱਚ ਪਾ ਦਿਓ। ਯਾਦ ਰੱਖਿਓ ਕਿ ਡੱਬੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਡੱਬਾ ਬਿਲਕੁਲ ਹੀ ਸੁੱਕਾ ਹੋਣਾ ਚਾਹੀਦਾ ਅਤੇ ਧੁੱਪ ਲਵਾਈ ਹੋਣੀ ਚਾਹੀਦੀ ਹੈ। ਜੇ ਡੱਬੇ ਵਿੱਚ ਪਾਣੀ ਰਹਿ ਜਾਏਗਾ ਤਾਂ ਅਚਾਰ ਖਰਾਬ ਹੋਣ ਦਾ ਡਰ ਹੁੰਦਾ ਜੀ। ਇਸ ਕਰਕੇ ਡੱਬੇ ਨੂੰ ਸੁੱਕਾ ਹੀ ਵਰਤਣਾ। ਇਸੇ ਤਰ੍ਹਾਂ ਸਾਰੇ ਲਸੂੜਿਆਂ ਨੂੰ ਵਾਰੀ-ਵਾਰੀ ਕਰਕੇ ਮਸਾਲਿਆਂ ਨਾਲ ਮਿਕਸ ਕਰਕੇ ਡੱਬੇ ਵਿੱਚ ਪਾ ਦੇਵਾਂਗੇ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਵੀ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਤੁਸੀਂ ਵੀ ਇਸ ਤਰ੍ਹਾਂ ਬਣਾਓ ਅਚਾਰ, ਤੁਹਾਡਾ ਵੀ ਅਚਾਰ ਕਦੇ ਖਰਾਬ ਨਹੀਂ ਹੋਏਗਾ ਅਤੇ ਜਿਨ੍ਹਾਂ ਨੂੰ ਅਚਾਰ ਪਾਉਣਾ ਨਹੀਂ ਆਉਂਦਾ, ਉਹ ਵੀ ਇਸ ਵੀਡੀਓ ਨੂੰ ਦੇਖ ਕੇ ਆਸਾਨੀ ਨਾਲ ਅਚਾਰ ਨੂੰ ਪਾ ਸਕਦੇ ਆ। ਲੋ ਜੀ, ਸਾਡਾ ਅਚਾਰ ਬਣ ਕੇ ਤਿਆਰ ਹੋ ਗਿਆ ਜੀ। ਇਹ ਅਚਾਰ ਬਹੁਤ ਹੀ ਸਵਾਦ ਹੁੰਦਾ ਹੈ। ਸ਼ੂਗਰ ਦੇ ਮਰੀਜ਼ਾਂ ਲਈ ਖਾਸ ਕਰਕੇ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਇਸ ਨੂੰ ਰੋਟੀ ਨਾਲ ਤੁਸੀਂ ਰੋਜ਼ ਖਾ ਸਕਦੇ ਹੋ।